ਬੈੱਡਾਂ ਥੱਲੇ pocha laon lagi si aurat, ਵਾਪਰ ਜਾਣਾ ਸੀ ਭਾਣਾ, ਬਾਲ-ਬਾਲ ਬਚੀ ਜਾਨ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਔਰਤਾਂ jhaarhu pocha ਲਾਉਣ ਲੱਗੇ ਬਹੁਤ ਜਲਦਬਾਜ਼ੀ ਕਰਦੀਆਂ ਨੇ, ਪਰ ਹੁਣ ਇੱਕ saaf safayi ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੈੱਡਾਂ ਹੇਠੋਂ ਇੱਕ ਸੱਪ ਨੂੰ ਫੜਿਆ ਜਾ ਰਿਹਾ ਏ। ਦਰਅਸਲ ਇਸ ਘਰ ਦੀ ਔਰਤ ਸਵੇਰੇ ਰੋਟੀ ਬਣਾ ਕੇ ਬੱਚਿਆਂ ਨੂੰ ਸਕੂਲ ਅਤੇ ਘਰ ਵਾਲੇ ਨੂੰ ਕੰਮ ਤੇ ਭੇਜ ਕੇ ਘਰ ਵਿੱਚ saaf safayi ਕਰਕੇ jhaarhu pocha ਲਾ ਰਹੀ ਸੀ ਅਤੇ ਜਦੋਂ ਔਰਤ ਬੈੱਡਾਂ ਹੇਠਾਂ ਪੋਚਾ ਲਾਉਣ ਲੱਗਦੀ ਹੈ ਤਾਂ ਉਸ ਨੂੰ ਬੈੱਡਾਂ ਥੱਲੇ ਇੱਕ ਸੱਪ ਦੀ ਪੂਛ ਦਿਖਾਈ ਦਿੰਦੀ ਏ, ਜਿਸ ਤੋਂ ਬਾਅਦ ਔਰਤ ਡਰ ਕੇ ਘਰ ਵਿੱਚ ਕੋਈ ਨਾ ਹੋਣ ਕਰਕੇ ਭੱਜ ਕੇ ਗੁਆਂਢੀਆਂ ਦੇ ਘਰ ਜਾਂਦੀ ਹੈ ਅਤੇ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਏ। ਅਤੇ ਜਦੋਂ ਗੁਆਂਢੀ ਆ ਕੇ ਦੇਖਦੇ ਨੇ ਤਾਂ ਬੈੱਡਾਂ ਥੱਲੇ ਇੱਕ ਕਾਲੇ ਰੰਗ ਦਾ ਕਰੀਬ 6 ਫੁੱਟ ਲੰਬਾ ਸੱਪ ਦਿਖਾਈ ਦਿੰਦਾ ਏ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਜਾਂਦਾ ਹੈ ਅਤੇ ਕਾਫੀ ਕੋਸ਼ਿਸ਼ ਤੋਂ ਬਾਅਦ ਸੱਪ ਫੜ ਲਿਆ ਜਾਂਦਾ ਏ। ਸੋ ਤੁਸੀਂ ਵੀ ਘਰ ਦੀ ਸਫਾਈ ਕਰਨ ਵੇਲੇ ਸਾਵਧਾਨੀ ਜ਼ਰੂਰ ਵਰਤੋ, ਕਿਉਂਕਿ ਗਰਮੀਆਂ ਤੇ ਮੀਂਹਾਂ ਦੇ ਮੌਸਮ ਵਿੱਚ ਸੱਪ ਅਕਸਰ ਹੀ ਘਰਾਂ ਵੱਲ ਜ਼ਿਆਦਾ ਆਉਂਦੇ ਨੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।